ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਇੱਕ ਸਾਈਡ ਤੇ ਪਿੰਡ ਬੁੱਟਰ ਰਹਿ ਜਾਂਦਾ ਤੇ ਦੂਜੇ ਪਾਸੇ ਜੀ ਸ਼ਹਿਰ ਮੋਗਾ ਰਹਿ ਜਾਂਦਾ। ਇੱਕ ਐਨੀਮਲ ਲੈ ਕੇ ਆਏ ਤੁਹਾਡੇ ਵਾਸਤੇ ਸੂਇਆ ਸਵਾਇਆ ਨਗ ਆ ਜੀ। ਮੇਰੀ ਸਪੈਸ਼ਲ ਬੇਨਤੀ ਹੈ, ਜਦੋਂ ਵੀ ਸੂਇਆ ਸਵਾਇਆ ਨਗ ਤੁਸੀਂ ਖਰੀਦਣ ਜਾਂਦੇ ਆ ਤਾਂ ਆਪਦੀ ਮਿਲਕਿੰਗ ਕਰ ਸਕਦੇ ਹੁੰਦੇ ਆ। ਬਾਕੀ ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਅਹ ਪਿੰਡ ਹੈਗਾ ਆਪਣਾ ਡਾਲਾ ਜੀ, ਜ਼ਿਲ੍ਹਾ ਮੋਗਾ ਵਾ ਤੇ
ਤਹਿਸੀਲ ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ। ਕਿਹੜੀ ਪੱਤੀ 'ਚ ਘਰ ਰਹਿ ਜਾਂਦਾ ਬਾਈ?
ਮੱਲਪੱਤੀ ਦੇ ਘਰ ਰਹਿ ਜਾਂਦਾ ਆਪਣਾ ਡਾਲਾ ਹੀ ਪਿੰਡ।
ਠੀਕ ਹੈ ਵੀਰੇ। ਸੂਆ ਕਿੰਨਵਾਂ ਜੀ?
ਸੂਆ ਦੂਜਾ ਵੀਰੇ।
ਦੂਜਾ ਸੂਈ ਹੈ। ਕਦੋਂ ਸੂਈ ਹੈ ਜੀ ਇਹ?
ਤਿੰਨ ਦਿਨ ਹੋ ਗਏ ਵੀਰੇ।
ਬੱਚਾ ਕੀ ਦਿੱਤਾ ਜੀ?
ਵਛੇਰੀ।
ਵੱਛੀ ਹੈ ਜੀ। ਠੀਕ ਹੈ ਜੀ। ਤੇ ਜੇਰ ਕੰਪਲੀਟ ਹੈ ਜੀ?
ਹਾਂਜੀ, ਕੰਪਲੀਟ ਹੈ ਜੀ।
ਠੀਕ ਹੈ ਵੀਰੇ। ਕਿੰਨਾ ਬੋਲਾ ਤਿਆਰ ਹੈ ਜੀ?
ਦੇਣ ਦੀ ਹੈ ਵੀਰੇ ਅੱਠ ਦਸ ਕਿਲੋ ਦੇਣ ਦੀ।
ਅੱਠ ਦਸ ਕਿਲੋ ਬੋਲੀ ਸਟਾਰਟਿੰਗ ਆ ਜੀ।
ਹਾਂਜੀ ਹਾਂਜੀ ਸਟਾਰਟ।
ਕਿੰਨਾ ਕੁ ਪਿਆ ਜੀ ਦੁੱਧ ਬਾਈ?
ਦੁੱਧ ਵੀਰੇ ਪੈ ਜਾਊਗਾ ਪੰਦਰਾਂ ਸੋਲਾਂ।
ਪੰਦਰਾਂ ਸੋਲਾਂ ਕਿਲੋ ਪਿਆ ਜੀ।
ਹਾਂਜੀ ਥਣਾਂ ਦੀ ਗਾਰੰਟੀ ਵੀਰੇ ਫੁੱਲ।
ਥਣਾ ਦੀ ਗਾਰੰਟੀ ਹੈ ਜੀ? ਸੀਲ ਸਲੱਗ ਵੀ ਪੂਰੀ ਹੈ?
ਹਾਂਜੀ, ਠੰਡੀ ਵੀਰੇ।
ਤੋੜ ਕੇ ਦਿਖਾ ਦੇ ਵੀਰੇ।
ਤੋਂ
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਬੱਚਾ ਮਗਰ ਵੱਛੀ ਹੈ ਜੀ। ਜਿਹੜਾ ਨੈਟ ਬੌਲੀ ਤਿਆਰ ਆ ਜੀ ਅੱਠ ਤੋਂ ਦਸ ਕਿਲੋ ਆ, ਉਹ ਤੁਸੀਂ ਬਾਈ ਦੇ ਘਰੇ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਮੋੜ ਲਿਆਈ ਵੀਰੇ। ਸੋਹਣਾ ਕੱਟ ਵਾਲਾ ਹਵਾਨਾ, ਮੋਟਾ ਥਣ ਆ ਜੀ। ਬਾਕੀ ਤੁਸੀਂ ਮਿਲਕਿੰਗ ਕਰ ਸਕਦੇ, ਕ੍ਰੋਸ ਅੰਗ ਆ ਜਾਂਦਾ ਤੇ ਦੁੱਧ ਕਰਮ ਵਾਲੀ ਦਾ ਚੰਗਾ ਹੋਊਗਾ, ਫੈਟ ਵੀ ਚੰਗੀ ਆਉਂਦੀ ਤੇ ਸੰਘਣਾ ਐਨ ਮੱਝਾਂ ਵਰਗਾ ਦੁੱਧ ਪਿਆਉਣਾ ਕਰਮ ਵਾਲੀ ਨੇ। ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜੇ ਸੇਵਾ ਵੱਧ ਕਰ ਲਓਗੇ ਤਾਂ ਵੱਧ ਚੋ ਸਕਦੇ ਆ ਤੇ ਜੇ ਆਪਾਂ ਸੇਵਾ ਨਾ ਕਰਾਂਗੇ ਫਿਰ ਇਹਨੇ ਪਾਈਆ ਵੀ ਨਹੀਂ ਦੇਣਾ। ਥਣਾਂ ਦੀ ਫੁੱਲ ਗਾਰੰਟੀ ਹੈ ਜੀ, ਬੇਫਿਕਰ ਹੋ ਕੇ ਆਜੋ। ਸੋਹਣਾ ਮੋਟਾ ਥਣ ਆ, ਕੱਲਾ ਕੱਲਾ ਨਿਖੜਵਾ, ਫੋੜ ਛਾਂਕ ਭੋਰਾ ਵੀ ਨਹੀਂ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ, ਨਿਆਣੇ ਦੀ ਵੀ ਨਹੀਂ ਲੋੜ ਹੁੰਦੀ।
ਦਿਖਾ ਦੇ ਰਾਂ।
ਲਓ ਜੀ, ਤੁਹਾਡੇ ਸਾਹਮਣੇ ਆ। ਲਓ ਜੀ, ਚਵਾਈ ਦੀ ਵੀ ਇੱਕ ਨੰਬਰ ਹੈ ਜੀ। ਠੀਕ ਹੈ ਵੀਰੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਪੰਤਾਲੀ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ, ਮਾਨਤਾਨ ਹੋਏ।
ਠੀਕ ਆ, ਪੰਤਾਲੀ ਹਜ਼ਾਰ ਰੁਪਿਆ ਬਾਈ ਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਮਾਨਤਾਨ ਆਪਾਂ ਵਿੱਚੋਂ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।